ਪਟਿਆਲੇ ਦਾ ਜਿਹੜਾ ਭਾਦਸੋਂ ਰੋਡ ਹੈ ਨਾ। ਆ ਜਾਓ ਕਰਾਂ, ਜੁੜੋ ਲਾਈਵ ਦੇ ਨਾਲ। ਤੈਨੂੰ ਫੋਨ ਚੱਪਤਾ
ਉਹ ਤੁਹਾਡਾ ਭਲਾ ਉਰੇ।
ਹੋਰ ਖੜੇ ਖੜੇ ਨੇ, ਆਏ ਖੜੇ ਸੀ ਮੈਂ
ਕਿਹੜੇ ਨੇ?
ਉਹ ਉੱਥੇ ਸੀਗਾ, ਚੌੜ ਕਰਦੇ ਕਰਦੇ ਨੇ ਫੜ ਲਿਆ।
ਬੁਲੀ ਨੇ।
ਹਾਂਜੀ, ਜੁੜੋ ਲਾਈਵ ਦੇ ਨਾਲ, ਤੁਹਾਨੂੰ ਦਿਖਾਉਂਦੇ ਆ ਛੋਟੇ ਛੋਟੇ ਪੱਪੀ, ਪਿਆਰੇ ਪਿਆਰੇ ਪੱਪੀ।
ਪ੍ਰੀਤ ਹੈ
ਐਂ ਜੇ
ਇਹਨੂੰ ਪਰੇ ਕਰੋ।
ਉਧਰ ਪਰਾਂ ਰੱਖ ਦੇ। ਲੰਕਾਪਤੀ ਰਾਵਣ, ਸਤਿ ਸ੍ਰੀ ਅਕਾਲ ਜੀ ਰਾਵਣ ਜੀ, welcome ਜੀ, ਜੈ ਲੰਕੇਸ਼, ਹਰ ਹਰ ਲੰਕੇਸ਼। ਤੇ ਬਾਈ ਕਿਉਂ ਕਤੂਰੇ ਚਿੱਟੇ ਚਿੱਟੇ ਜੀ? ਕਰਦੇ ਆ ਵੀਰ ਨਾਲ ਆਪਾਂ ਗੱਲਬਾਤ ਹੈ ਨਾ ਲਾਈਵ ਦੇ ਵਿੱਚ ਹੈ ਨਾ। ਹਾਂਜੀ ਵੀਰ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਵੀਰ ਜੀ, welcome ਆ ਜੀ RTV ਵਾਲਿਆਂ ਦਾ।
ਸਤਿ ਸ੍ਰੀ ਅਕਾਲ। ਧੰਨਵਾਦ ਜੀ। ਕਿੱਥੋਂ ਆਏ? ਹਾਂਜੀ, ਕਿਹੜੀ ਬਰੀਡ ਦੇ ਪੱਪੀ ਨੇ ਇਹ?
ਭਾਜੀ ਪੋਮੇਰੀਅਨ ਨੇ ਜੀ ਇਹ, ਸ਼ਾਰਟ ਆਏ।
ਪਮੇਰੀਨੀਅਨ। ਕਿੰਨੀ ਏਜ ਦੇ ਹੋਗੇ?
ਇਹ ਹੋ ਗਏ ਜੀ 40 ਦਿਨ ਦੇ ਬੱਚੇ ਹੋ ਗਏ ਜੀ।
40 ਦਿਨ ਦੇ ਬੱਚੇ।
ਇੱਕ ਇੱਕ ਵੈਕਸੀਨੇਸ਼ਨ ਇਹਨਾਂ ਦੇ ਲਵਾਤੀ ਜੀ।
ਅੱਛਾ ਜੀ, ਮੇਲ ਫੀਮੇਲ ਕੀ ਨੇ ਇਹ?
ਹਾਂ, ਇਹ ਦੋਨੋਂ ਮੇਲ ਨੇ ਭਾਜੀ।
ਅੱਛਾ ਜੀ, ਕਿੰਨੀ ਕੁ ਪ੍ਰਾਈਸ ਹੁੰਦੀ ਹੈ ਇਹਨਾਂ ਦੀ?
ਹਾਂਜੀ, ਇਹ ਦੇ ਦਾਂਗੇ ਜੀ 5500 ਦਾ ਮੇਲ ਦੇ ਦਾਂਗੇ ਜੀ।
ਅੱਛਾ, 5500 ਦਾ ਮੇਲ। ਫੀਮੇਲ ਦਾ ਕੀ ਪ੍ਰਾਈਸ ਹੈ?
ਫੀਮੇਲ ਦੇ ਦਾਂਗੇ ਜੀ ਆਪਾਂ 3500 ਦੀ ਦੇ ਦਾਂਗੇ। ਪੂਰੀ ਟੌਪ ਕੁਆਲਿਟੀ ਦੀਆਂ ਫੀਮੇਲਾਂ ਨੇ।
ਹਾਂ, ਫੀਮੇਲ ਖਾਈਓ।
ਲਓ ਜੀ।
ਅੱਛਾ ਜੀ, ਲਾਈਵ ਨੂੰ ਸ਼ੇਅਰ ਕਰ ਦਿਓ ਵੀਰੇ ਚੱਲਦੇ ਚੱਲਦੇ ਨੂੰ। ਹੋਰ ਬਹੁਤ ਸਾਰੀ ਬਰੀਡ ਦਿਖਾਉਣਾ ਤੇ ਕਿਸੇ ਨੂੰ ਚੁਆਇਸ ਆ ਤੁਹਾਨੂੰ ਉਹ ਦੱਸ ਦਿਓ। ਅੱਛਾ, ਇਹ ਫੀਮੇਲ ਆ ਗਈਆਂ।
ਹਾਂਜੀ, ਨਹੀਂ, ਅਲੱਗ-ਅਲੱਗ ਲੀਟਰ ਦੇ ਨੇ ਜੀ।
1 ਲੀਟਰ ਦੇ ਨੇ? ਓਕੇ, ਹੈਲੋ ਜੀ, ਹੈਲੋ ਜੀ, ਹੈਲੋ। ਅੱਛਾ ਜੀ, ਇਹ ਤੇ ਸਪੀਡ ਘੱਟ ਸੀ ਇਹਦੇ ਤੇ, ਇਹ ਤੇ ਸਪੀਡ ਘੱਟ ਸੀ ਇਹਦੇ ਤੇ। ਅੱਛਾ, ਇਹ ਕਿਹੜੀ ਬਰੀਡ ਦੇ ਆ ਗਏ?
ਇਹ ਜਰਮਨ ਸ਼ੈਫਰਡ ਦੇ ਆ ਗਏ ਜੀ, ਸ਼ਾਰਟ ਕੋਟ ਦੇ ਬੱਚੇ ਨੇ ਜੀ ਇਹ।
ਜਰਮਨ ਸ਼ੈਫਰਡ ਦੇ, ਸ਼ਾਰਟ ਕੋਟ ਦੇ ਬੱਚੇ ਨੇ।
ਹਾਂਜੀ,
ਕਲਰ ਇਹਨਾਂ ਦਾ ਕਿਹੜਾ ਜੀ? ਇਹ ਥੋੜਾ ਅਲੱਗ ਜਿਹੇ ਨਹੀਂ ਹੈਗੇ?
ਇਹ ਬਲੈਕ ਐਂਡ ਕਲਰ ਦੇ ਵਿੱਚ ਆ ਗਏ ਬਾਬਾ ਜੀ।
ਬਲੈਕ ਟੈਨ ਦੇ ਵਿੱਚ।
ਹਾਂਜੀ,
ਓਕੇ,
ਉਹ ਬੈਲਜੀਅਮ ਵਾਲਾ ਮੈਚ ਦਿਖਾ ਦਿਓ ਜੀ ਆਪਣੇ ਵਾਲ। ਉਹ ਬੈਲਜੀਅਮ ਵਾਲਾ ਮੈਚ ਦਿਖਾ ਦਿਓ ਜੀ ਆਪਣੇ ਵਾਲ।
ਉਹ ਵੀ ਦਿਖਾ ਦਿੰਦੇ ਆਹ ਦਿਖਾਈਏ।
ਲਓ ਜੀ, ਅਮਰੀਕਨ ਬੁਲੀ ਹੈ ਜੀ, pocket size, blue Eyes ਹੈ ਤੇ ਐਲੀਫੈਂਟ ਕਲਰ ਹੈ ਜੀ,
ਇਹ ਬਰੀਡ ਹੈ ਜੀ pocket size. Okay okay, elephant colour, pocket size.
pocket size.
Pocket size ਕਾਹਤੋਂ ਕਹਿੰਦੇ ਨੇ ਇਹਨੂੰ?
ਇਹਨਾਂ ਦੇ ਅਲੱਗ-ਅਲੱਗ ਸਾਈਜ਼ ਨੇ ਜੀ, ਜਿੰਨਾ ਇਹਨਾਂ ਦਾ ਸਾਈਜ਼ ਹੁੰਦਾ ਉੱਦਾਂ ਉਸ ਹਿਸਾਬ ਦੇ ਨਾਲ ਇਹਨਾਂ ਦਾ ਰੱਖਿਆ ਹੋਇਆ।
ਅੱਛਾ ਹਾਂਜੀ, ਨਾਂ ਰੱਖਿਆ ਹੋਇਆ।
ਹਾਂ ਜੀ, 18,000 ਦਾ ਮਿਲ ਦੇ ਦਾਂਗੇ।
18,000 ਦਾ ਮੇਲ।
ਹਾਂ,
ਫੀਮੇਲ ਦਾ ਪ੍ਰਾਈਸ ਕੀ ਹੁੰਦਾ ਇਹਦਾ?
ਫੀਮੇਲ ਲਾ ਕੇ ਚੱਲੋ 10 ਤੋਂ 12,000 ਦੇ ਵਿੱਚ ਵਿੱਚ ਹੁੰਦੀ ਹੈ।
ਠੀਕ ਹੈ ਜੀ।
ਹਾਂ,
ਮੋਬਾਈਲ ਨੰਬਰ ਬੋਲੋ,
83600 ਜੀ, 98400, 8360098400।
ਰਿਪੀਟ ਕਰ ਦਿਓ। ਠੀਕ ਹੈ ਜੀ। ਆਹ ਦਿਖਾਈਓ
ਬਈ ਇੱਕ ਕੋਈ ਗ੍ਰੇ ਹਾਊਂਡ ਨਹੀਂ ਪੈਣਾ
ਗ੍ਰੇ ਹਾਊਂਡ ਆ ਗਿਆ ਤਾਂ ਦੱਸ ਦੂੰ ਮੈਂ।
ਮੇਲ ਪੱਤੇ ਦੇਣਾ ਜੇ ਕੋਈ ਆਇਆ ਦੱਸਿਓ ਚੰਗਾ, ਨੰਬਰ ਤੁਹਾਡੇ ਕੋਲ ਆ ਗਿਆ।
ਨੰਬਰ ਤੇਰਾ ਹੈ? ਨੰਬਰ ਹੈ, ਕੋਈ ਗੱਲ ਨਹੀਂ। ਠੀਕ ਹੈ ਜੀ।
ਹਰਪਾਲ ਵੀਰੇ।
ਕਿਵੇਂ ਵਿਖਾਉਣ ਵਾਸਤੇ ਲਿਆਏ ਕਿ ਸੇਲ ਕਰਨਾ?
ਸੇਲ ਕਰਨਾ।
ਸੇਲ ਕਰਨਾ। ਕਿੰਨੀ ਏਜ ਆ ਜੀ ਇਹਦੀ?
ਇਹ 2 ਸਾਲ ਦੀ, 2 ਸਾਲ ਦੀ ਏਜ ਹੈ ਜੀ।
2 ਸਾਲ ਦੀ ਏਜ ਆ। ਡਿਮਾਂਡ ਕੀ ਹੈ ਇਹਦੀ?
ਡਿਮਾਂਡ ਦੇ ਦਾਂਗੇ ਜੀ 15,000।
ਲਓ ਜੀ, 15,000 ਦਾ ਮੇਲ ਹੈ, 15,000 ਦੀ ਆ ਦੇਖੋ।
1 ਲੀਟਰ ਡਾਨਾ ਜੀ
ਅੱਛਾ ਜੀ,
ਤੇ ਇੱਕ ਹੀਟ ਮੈਸ ਹੈ ਜੀ।
ਲੋਕੇਸ਼ਨ ਕੀ ਆ ਆਪਣੀ? ਆਹ ਦੇਖ ਲਓ ਦੁਬਾਰੇ ਲੋਕੇਸ਼ਨ ਤੇ ਨੰਬਰ ਤੁਹਾਨੂੰ ਦਿੱਤਾ, ਲਾਈਵ ਚੋਂ ਲੈ ਕੇ ਨੰਬਰ ਤੁਸੀਂ ਕਾਲ ਕਰ ਸਕਦੇ ਹੋ। ਭੁੱਖ ਲੱਗੀ ਇਹਨੂੰ? ਇਹਨਾਂ ਨੂੰ ਤਾਂ ਪਏ ਰਹਿਣ ਦੇ।
ਅੱਜ ਬਣਾ ਲਾ ਵੀਡੀਓ।
ਆਹ ਦੇਖੋ, ਖਾਣਾ ਵਾਣਾ ਵੀ ਨਾਲ ਲੈ ਕੇ ਆਉਂਦੇ ਨੇ ਬਾਈ ਇਹਨਾਂ ਦਾ। ਲਾਈਵ ਨੂੰ ਸ਼ੇਅਰ ਕਰੋ ਚੱਲਦੇ ਚੱਲਦੇ ਨੂੰ ਮੇਰਾ ਵੀਰ।
4000 ਕਹਿੰਦਾ ਮੈਂ, 4000 ਨਹੀਂ ਯਾਰ ਧੱਕਾ।
ਇੱਕ ਕੌਣ?
ਡੀਲਰ ਦੇਖੋ।
ਅੱਛਾ, ਤਿੰਨੇ ਇਕੱਠੀਆਂ ਦਾ?
ਆ 12 ਮਹਾਨਾ।
ਹਾਂ, 15 ਦਾ ਚੁਕਾ ਦੇ ਜੇ ਇਕੱਠਾ ਦਿੰਦਾ ਫੇਰ ਨਾ ਕਾਲ ਕਰੀ।
ਆਹ ਦੇਖ ਲੈ। ਹਾਂ।
ਆ ਦੇਖੋ ਕਾਲੀ ਚੌ ਚੌ ਸੁੱਕੀ ਖਵਾ ਦੋ। ਲੈਬਰੇ ਦੇਖੋ।
ਬਾਬਾ ਜੀ, ਕੁੱਲੀ ਦੀ ਐਡ ਪਾਉਣੀ ਆ ਮੜੀ ਜੀ। ਤੂੰ ਬੱਚਾ ਲੈ ਜਾ ਕੇ ਬਾਅਦ ਵੀ ਬੜੀ ਹੈ।
ਹੈਲੋ, ਡਾਕਟਰ ਅਜੀਤ ਜੀ ਜਿੱਥੇ ਵੀ ਨੇ, ਸਟੇਜ ਕੋਲ ਆ ਜਾਣ ਪਲੀਜ਼।
ਹਾਂਜੀ, ਲਾਈਕ ਕਮੈਂਟ ਸ਼ੇਅਰ ਕਰ ਦਿਓ, ਫਿਰ ਕਰਦੇ ਹਾਂ ਗੱਲਬਾਤ ਆਪਾਂ। 2 ਮਿੰਟ ਦੇ ਵਿੱਚ ਸ਼ੇਅਰ ਕਰ ਦਿਓ।
ਮੈਂ ਕਿਹਾ ਇਹਦੀ ਐਡ ਪਾ ਦੇ ਬੱਚੇ ਦੀ ਮੜੀ ਜੀ।
ਕਿੱਥੋਂ ਹੈ ਵੀਰੇ?
ਆਪਾਂ ਭਵਾਨੀਗੜ੍ਹ ਤੋਂ ਜੀ।
ਇਹ ਕਿਹੜੀ ਬਰੀਡ ਦਾ dog ਹੈ ਇਹ?
ਇਹ ਅਮਰੀਕਨ ਬੁਲੀ ਜੀ।
ਦਿਖਾਈ ਮਾੜਾ ਇਹਨੂੰ ਘੁਮਾ ਕੇ। ਕਿੰਨੀ ਏਜ ਹੋ ਗਈ ਦੀ?
ਇਹਦੀ ਹੈਗੀ 35 ਕੁ ਦਿਨ ਦੀ। ਬੱਚੇ ਹੁੰਦੇ ਹਾਈ ਕੁਆਲਿਟੀ ਦੇ ਹੁੰਦੇ ਆ।
ਅੱਛਾ, ਇਹਦੇ ਡਿਸਕਾਊਂਟ ਹੈ ਕੋਈ?
ਡਿਸਕਾਊਂਟ ਥੋੜਾ ਬਹੁਤਾ ਕਰ ਦਾਂਗੇ ਜੀ, ਆਪਣੇ ਚੈਨਲ ਦੇਖ ਕੇ ਹੋਊਗਾ, ਹੋਰ ਵੀ ਘੱਟ ਕਰਾਂਗੇ ਜੀ।
ਠੀਕ ਕਰੋ ਜੀ, ਦੇਖੋ।
ਪੂਰੀ ਪ੍ਰੋਪਰ ਪੂਰੀ ਟੇਲ ਦੇ ਵਿੱਚ ਹੈ ਜੀ।
ਹਾਂਜੀ, ਓਕੇ।
ਇਹ ਸ਼ਾਰਟ ਟੇਲ ਦੇ ਵਿੱਚ ਵੀ ਹੁੰਦੇ ਆ ਜੀ। ਹਾਂਜੀ।
ਸਾਈਜ਼ ਕਿੰਨਾ ਕਰ ਜੂ ਇਹ?
ਸਾਈਜ਼ ਇਹਦਾ ਹੋਊ 10 ਇੰਚ, 10-12 ਇੰਚ।
10-12 ਇੰਚ ਹੋ ਜਾਂਦਾ ਨਾ।
ਹਾਂਜੀ, ਛੋਟਾ ਸਾਈਜ਼ ਹੁੰਦਾ ਜੀ।
ਕਿਹੜੇ ਸਾਈਜ਼ 'ਚ ਵੱਜਦਾ ਇਹ?
ਇਹ ਲੋ ਪਾਕਟ ਸਾਈਜ਼ ਜੀ, ਪਾਕਟ ਤੋਂ 70 ਜੀ, 00271 ਜੀ, 9217700271 ਜੀ।
ਲੋ ਪਾਕਟ। ਹਾਂਜੀ, ਰਿਪੀਟ ਕਰੋ। ਤੇ ਲੋਕੇਸ਼ਨ?
ਲੋਕੇਸ਼ਨ ਵੀ ਭਵਾਨੀਗੜ੍ਹ ਜੀ, ਸੰਗਰੂਰ ਡਿਸਟ੍ਰਿਕਟ ਜੀ।
ਲਓ ਜੀ, ਕਰ ਲਓ ਨੰਬਰ ਨੋਟ ਬਾਈ ਦਾ, ਕੁਆਲਿਟੀ ਚੈੱਕ ਕਰ ਲਓ ਤੁਸੀਂ। ਲੋ ਪਾਕਟ ਸਾਈਜ਼ ਹੈਗਾ ਇਹ ਮਾਈਕਰੋ ਬੁਲੀ ਦਾ, ਹੈ ਨਾ?
ਹਾਂਜੀ, ਬਲੂ।
ਬਲੂ ਆਈ ਦੇ ਵਿੱਚ ਆ, ਚੈੱਕ ਕਰਾ ਲਓ। ਆ ਦੇਖੋ, ਆ ਲਓ ਜੀ, ਆਈ ਚੈੱਕ ਕਰ ਲਓ।
ਇਹ ਥੋੜਾ ਰੇਅਰ ਹੁੰਦਾ ਜੀ ਇਹ ਚੀਜ਼।
ਠੀਕ ਹੈ ਜੀ, ਓਕੇ।
ਠੀਕ ਹੈ।
ਉਹ ਬੈਠੇ ਸਟੇਜ ਕੋਲ ਆ ਜਾਣ ਪਲੀਜ਼, ਬੈਰੀਕੇਡ ਵਾਲੇ।
ਲਓ, ਤੁਹਾਨੂੰ ਸਿੜਜੂ ਦੇ ਬੱਚੇ ਦਿਖਾਉਣਾ, ਲਾਈਵ ਚੱਲ ਰਿਹਾ ਜੀ।
ਦੂਰ ਚ ਪੈਂਦਾ। ਰਮਨ ਜੀ, ਲਾਈਵ ਨੂੰ ਸ਼ੇਅਰ। ਹਰ ਤਰ੍ਹਾਂ ਦੀ ਵੈਰਾਈਟੀ ਆਈ ਹੋਈ ਆ, ਜਿੱਥੇ ਤੁਸੀਂ ਲੋਹ ਤੋਂ ਲੈ ਕੇ ਤੁਹਾਨੂੰ ਚਾਹੀਦੀ ਆ, ਦਿਖਾ ਦੇਣਾ ਮੈਂ ਸਾਰੇ। ਪਹਿਲਾਂ ਸਿਟਜੂ ਦੇਖ ਲਓ ਤੁਸੀਂ, ਚੱਕਿਓ ਰਾਜਨ। ਆਹ ਦੇਖੋ, ਏਜ ਕਿੰਨੀ ਹੋ ਗਈ ਇਹਨਾਂ ਦੀ?
32 days.
32 days ਸਿਟਜੂ ਦੇ ਬੱਚੇ ਆ। ਕੀ ਡਿਮਾਂਡ ਹੈ ਇਹਦੇ? ਜੂ ਦੇ ਬੱਚੇ ਆ। ਕੀ ਡਿਮਾਂਡ ਹੈ ਇਹਦੇ?
10,000 ਫੀਮੇਲ ਦਾ, 12 ਮੇਲ।
ਓਕੇ।
10,000 ਫੀਮੇਲ ਦਾ, 12 ਮੇਲ।
ਓਕੇ।
ਪਲੀਜ਼ ਸਟੇਜ ਕੋਲ ਆ ਜਾਣ ਜਲਦੀ।
ਇਹ ਫੀਮੇਲ ਹੈ, ਕਰੋ ਚੈੱਕ। ਕਿੱਥੋਂ ਆਏ ਆਪਾਂ? ਕਿੱਥੋਂ ਆਏ ਆਪਾਂ?
ਪਟਿਆਲਾ।
ਪਟਿਆਲਾ ਤੋਂ। ਇਹਦਾ ਫੀਮੇਲ ਦਾ ਪ੍ਰਾਈਸ ਦੱਸਿਓ।
ਫੀਮੇਲ ਦਾ 10,000।
ਓਕੇ, ਮੋਬਾਈਲ ਨੰਬਰ ਬੋਲ ਦਿਓ।
7719555874।
ਰਿਪੀਟ ਕਰ ਦਿਓ।
7719555874।
ਲੋਕੇਸ਼ਨ?
ਲੋਕੇਸ਼ਨ ਪਟਿਆਲਾ।
ਠੀਕ ਹੈ ਜੀ। ਲਓ ਜੀ, ਕਿਸੇ ਨੂੰ ਜ਼ਰੂਰਤ ਆ ਕਾਲ ਕਰ ਸਕਦੇ ਹੋ ਸਿਟਜੂ ਦੇ ਵਾਸਤੇ।
ਫੈਕਟਰੀ।
ਮੇਲ ਫੀਮੇਲ ਸਾਰਾ ਇਹਨਾਂ ਕੋਲ ਹੈਗਾ। ਲਾਈਵ ਨੂੰ ਸ਼ੇਅਰ ਕਰ ਦਿਓ। ਮਾਰਕੀਟ ਕਿੱਥੇ ਇਹ ਲੱਗੀ? ਇਹ ਆਪਣਾ ਪਟਿਆਲਾ ਦੇ ਵਿੱਚ ਜੀ। ਸੋ ਆਪਣਾ ਕਿਹੜਾ ਰੋਡ ਹੈ ਇਹ? ਭਾਦਸੋਂ ਰੋਡ ਦੇ ਉੱਤੇ ਜੀ। ਹੋਰ ਦਿਖਾਣਾ ਮੈਂ ਤੁਹਾਨੂੰ ਬਲੈਕ ਜਰਮਨ ਸ਼ੈਫਰਡ ਦੇਖੋ।
ਪਰ ਉੱਥੇ ਜਗ੍ਹਾ ਨਹੀਂ, ਇੱਕ ਤਾਂ ਸੈਟਿੰਗ ਨਹੀਂ ਬਣਦੀ ਹੈਗੀ।